ਪੰਜਾਬ ਦੇ ਨੈਰੀ ਵਿਭਾਗ ਦੇ ਕਰੀਬ 200 ਪਟਵਾਰੀ ਨੂੰ ਚਾਰ ਸ਼ੀਟ ਕਿਤੇ ਜਾਣ ਤੇ ਅੱਜ মিডিਆ ਸਾਹਮਣੇ ਇਸ ਮੁੱਦੇ ਬਾਰੇ ਖੁੱਲਕੇ ਖੁਲਾਸੇ ਕੀਤੇ ਗਏ ਨੇ ਜੀ ਹਾਂ ਦੱਸ ਦਈਏ ਕਿ ਨੈਰੀ ਪਟਵਾਰੀ ਯੂਨੀਅਨ ਦੇ ਸੁਭਾ ਪ੍ਰਧਾਨ ਜਸਕਰਨ ਸਿੰਘ ਗੈਰੀ ਬੁੱਟਰ ਨੇ ਕਿਹਾ ਹੈ ਕਿ ਪੰਜਾਬ ਦੇ ਖੇਤਾਂ ਨੂੰ ਸਿੰਚਾਈ ਲਈ ਮਿਲ ਰਹੇ 22-23% ਪਾਣੀ ਨੂੰ ਕਾਗਜ਼ਾਂ ਦੇ ਵਿੱਚ 100% ਦਰਸਾਉਣ ਲਈ ਪੰਜਾਬ ਸਰਕਾਰ ਦੇ ਸੈਕਟਰੀ ਕਿਸ਼ਨ ਕੁਮਾਰ ਵੱਲੋਂ ਨੈਰੀ ਵਿਭਾਗ ਦੇ ਪਟਵਾਰੀਆਂ ਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਸੀ ਤੇ ਇਸੇ ਲੜੀ ਤਹਿਤ ਉਹਨਾਂ ਦੇ ਕਰੀਬ 200 ਉੱਪਰ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ ਜਦੋਂ ਕਿ ਉਹਨਾਂ ਨੂੰ ਬਿਨਾਂ ਚਾਰਜ ਸ਼ੀਟ ਕੀਤਿਆਂ ਬਠਿੰਡਾ ਤੋਂ ਪਠਾਨਕੋਟ ਬਦਲ ਦਿੱਤਾ ਗਿਆ ਅਤੇ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਜੋ ਅਸੀਂ ਪੰਜਾਬ ਦੇ ਖੇਤਾਂ ਨੂੰ ਸਿੰਚਾਈ ਲਈ ਮਿਲ ਰਹੇ 22-23% ਪਾਣੀ ਨੂੰ 100% ਦਰਸਾ ਸਕੀਏ ਜਿਸ ਦੇ ਵਿਰੋਧ ਦੇ ਵਿੱਚ ਨਹਿਰੀ ਪਟਵਾਰੀ ਯੂਨੀਅਨ ਵੱਲੋਂ ਲਗਾਤਾਰ ਕਮਲ ਛੋੜ ਹੜਤਾਲ ਜਿਹੜੀ ਆ ਕੀਤੀ ਜਾ ਰਹੀ ਹੈ ਤੇ ਉਹਨਾਂ ਕਿਹਾ ਕਿ ਪਿਛਲੇ ਦਿਨੀ ਸੈਕਟਰੀ 크੍ਰਿਸ਼ਨ ਕੁਮਾਰ ਵੱਲੋਂ ਇਸ ਕਲਮ ਛੋੜ ਹੜਤਾਲ ਨੂੰ ਇਸ ਢੰਗ ਨਾਲ ਪੇਸ਼ ਕੀਤਾ ਗਿਆ ਜਿਵੇਂ ਉਹਨਾਂ ਦੀ ਲੜਾਈ ਪੰਜਾਬ ਸਰਕਾਰ ਨਾਲ ਹੋਵੇ ਅਜਿਹਾ ਕੁਝ ਨਹੀਂ ਹੈ ਉਹਨਾਂ ਦੀ ਲੜਾਈ ਸੈਕਟਰੀ 크ਿਸ਼ਨ ਕੁਮਾਰ ਦੇ ਨਾਲ ਹੈ ਜਿਨ੍ਹਾਂ ਵੱਲੋਂ ਉਹਨਾਂ ਤੋਂ ਸਿੰਚਾਈ ਸੰਬੰਧੀ ਫਰਜ਼ੀ ਅੰਕੜੇ ਤਿਆਰ ਕਰਨ ਲਈ ਦਬਾਅ ਪਾਇਆ ਜਾ ਰਿਹਾ ਹੈ ਹਾਂ ਜੀ ਬਿਚੀ ਨਾ ਮੈਂ ਤਾਂ ਕੀ ਕਰਨ ਤੋ ਮੇਰਾ ਨਾਮ ਜਸਕਰਨ ਸਿੰਘ ਗੈਰੀਬੁੱਟਰ ਸੂਬਾ ਪ੍ਰਧਾਨ ਡੈਰੀ ਪਰਵਾਰ ਜੂਨੀਅਰ ਰਜਿਸਟਰ ਜਲ ਸੋਧ ਵਿਭਾਗ ਪੰਜਾਬ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਮੁੱਖ ਜਲ ਸੋਧ ਵਿਭਾਗ ਦੇ ਪ੍ਰਮੁੱਖ ਸਕੱਤਰਾ ਕ੍ਰਿਸ਼ਨ ਕੁਮਾਰ ਆਈਐਸ ਤੁਹਾਨੂੰ ਪਤਾ ਹੀ ਹੈ ਕਿ ਉਹ ਪਿੱਛੇ ਵੀ ਐਜੂਕੇਸ਼ਨ ਦੇ ਵੀ ਇੱਕ ਸੈਕਟਰੀ ਰਹਿ ਚੁੱਕਿਆ ਔਰ ਡੀਜੀਐਸਸੀ ਵੀ ਰਹਿ ਚੁੱਕਿਆ ਤੇ ਸਾਰੇ ਭਲੀ ਭਾਤ ਜਾਣਦੇ ਆ ਕਿ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਕੀ ਹਾਲ ਕੀਤਾ ਸੀ ਐਜੂਕੇਸ਼ਨ ਦਾ ਝੂਠੇ ਅੰਕੜਿਆਂ ਨਾਲ ਹੀ ਸਰਕਾਰ ਦੇ ਵਿਚ ਆਪਣਾ ਹੀਰੋ ਬਣਨਾ ਚਾਹੁੰਦਾ ਕਿਉਂਕਿ ਮਤਲਬ ਐਜੂਕੇਸ਼ਨ ਦਾ ਸਿਸਟਮ ਕੁਝ ਹੋਰ ਆ ਇਰੀਗੇਸ਼ਨ ਦਾ ਇਹ ਪਬਲਿਕ ਨਾਲ ਜੁੜਿਆ ਹੋਇਆ ਜਿਹੜਾ ਮੁੱਦਾ ਹੈਗਾ ਇਹ ਸਾਡਾ ਡਾਇਰੈਕਟਰ ਪਬਲਿਕ ਨਾਲ ਜਿਹੜਾ ਸਾਡਾ رابطہ ਉਸ ਕਰਕੇ ਸਾਡੇ 250 ਪਟਵਾਰੀ ਦੀ ਜਿਹੜੀ ਚਾਰ ਸ਼ੀਟ ਹੋ ਗਈ ਸੀ ਕਿ ਤੁਸੀਂ 100% ਸਾਨੂੰ ਇਰੀਗੇਸ਼ਨ ਕਰਕੇ ਦਿਖਾਓ ਤਦ ਉਹਨਾਂ ਦਾ ਲੀਡਰ ਹੋਣ ਦੇ ਨਾਤੇ ਮੈਂ ਆਪਣੀ ਗੱਲ ਰੱਖੀ ਕਿ ਮੇਰਾ 200 ਪਟਵਾਰੀ ਤੁਸੀਂ ਚਾਰ ਸ਼ੀਟ ਕਰਤਾ ਤੇ ਅਸੀਂ ਨਾ ਸੈਚਰਡੇ ਨਾ ਕੋਈ ਸੰਡੇ ਸਾਨੂੰ ਕੋਈ ਛੁੱਟੀ ਨਹੀਂ ਅਸੀਂ 16 16 ਘੰਟੇ ਕੰਮ ਕਰ ਰਹੇ ਹਾਂ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਅਸੀਂ ਇਸ ਦੇ ਵਿਰੋਧ ਬਦਲੇ ਜੇਕਰ ਮੈਂ ਉਹਨਾਂ ਦੀ ਗੱਲ ਰੱਖਣੀ ਚਾਹੀ ਤਾਂ ਮੈਨੂੰ ਸਸਪੈਂਡ ਕਰਕੇ ਬਠਿੰਡਾ ਤੋਂ ਤੇ ਪਠਾਨਕੋਟ ਲਾਦਾ ਜੀ ਇਹ ਕਰਵਾਉਣਾ ਜੀ ਤੁਹਾਨੂੰ ਦੱਸਿਆ ਜੀ ਪ੍ਰਮੁੱਖ ਸਕੱਤਰ ਜਿਹੜੇ ਜਲ ਸਰੋਤ ਵਿਭਾਗ ਦੇ ਕ੍ਰਿਸ਼ਨ ਕੁਮਾਰ ਆਈਐਸ ਉਹ ਝੂਠੇ ਅੰਕੜੇ ਨਹੀਂ ਸਾਨੂੰ ਇਰੀਗੇਸ਼ਨ ਕਹਿ ਰਹੇ ਸੀ ਕਿ ਤੁਸੀਂ 100% ਅੰਕੜੇ ਸਾਨੂੰ ਦਿਓ ਕਿ ਤੁਸੀਂ ਤੁਸੀਂ ਇਹ ਗੱਲ ਕਹੋ ਕਿ 100% ਜਿਹੜਾ ਪਾਣੀ ਪੰਜਾਬ ਦੇ ਖੇਤਾਂ ਨੂੰ ਲੱਗ ਰਿਹਾ ਤੇ ਅਸੀਂ ਆਪਦੇ ਪੰਜਾਬ ਨਾਲ ਅਸੀਂ ਪੰਜਾਬ ਦੇ ਪੁੱਤਾਂ ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ ਕਿਉਂਕਿ ਜੇਕਰ ਸਾਡੇ ਕੋਲ ਕਲਮਾ ਅਸੀਂ ਗਲਤ ਰਿਪੋਰਟ ਕਿਉਂ ਦੇਗੇ ਇਹ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਕ੍ਰਿਸ਼ਨ ਕੁਮਾਰ ਦੀ ਇਹ ਕੀ ਮਨਸ਼ਾ ਕਿ ਕਿਉਂ ਮਤਲਬ ਉਹ ਜਿਹੜਾ ਪੰਜਾਬ ਦਾ ਪਾਣੀ ਸਰਪਲਸ ਦਿਖਾਉਣਾ ਚਾਹੁੰਦਾ ਇਹ ਮੇਰੇ ਸਮਝ ਤੋਂ ਬਾਹਰ ਹੈ ਇਸ ਕਰਕੇ ਇਹ ਮੁੱਦਾ ਇੱਕ ਪੋਲਿਟੀਕਲ ਮੁੱਦਾ ਵੀ ਬਣਿਆ ਪਿਛਲੇ ਦਿਨੀਂ ਤੁਹਾਡਾ ਰੈਫਰੈਂਸ ਇੱਕ ਇੱਕ ਕ੍ਰਿਟੀਕਲ ਜਿਹੜੀ ਪਾਰਟੀ ਦੇ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਜਿਹੜੇ ਤੁਹਾਡੇ ਤੋਂ ਆਂਕੜੇ ਲੈ ਕੇ ਉਹ ਹਾਈ ਕੋਰਟ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣੇ ਤਾਂ ਜੋ ਪੰਜਾਬ ਦਾ ਪਾਣੀ ਜਿਹੜਾ ਹਰਿਆਣਾ ਨਾਲ ਨੂੰ ਦਿੱਤਾ ਜਾ ਸਕੇ ਕੁਝ ਇਸ ਤਰ੍ਹਾਂ ਦੀ ਗੱਲ ਹੈ ਸਰ ਅਸੀਂ ਸਰਕਾਰੀ ਮੁਲਾਜ਼ਮਾ ਸਾਡਾ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਸਰਕਾਰ ਨਾਲ ਕੋਈ ਰੌਲਾ ਨਹੀਂ ਪੰਜਾਬ ਸਾਡਾ ਸਿਰਫ ਤੇ ਸਿਰਫ ਪ੍ਰਿੰਸੀਪਲ ਸੈਕਰੀਟਰੀ ਟੂ ਵਾਟਰ ਸੋਰਸ ਕ੍ਰਿਸ਼ਨ ਕੁਮਾਰ ਆਈਐਸ ਨਾਲ ਆ ਸਿਰਫ ਉਹ ਸਾਨੂੰ ਝੂਠੇ ਅੰਕੜੇਆਂ ਰਾਹੀਂ ਸਾਡੇ ਤੋਂ ਰਿਪੋਰਟ ਲੈਣੀ ਚਾਹੁੰਦਾ ਸੀ ਕਿ ਤੁਸੀਂ 100% ਜਿਹੜਾ ਪਾਣੀ ਦਿਖਾਓ ਸਾਨੂੰ ਨਹੀਂ ਪਤਾ ਕਿ ਉਹ ਪੰਜਾਬ ਸਰਕਾਰ ਨੂੰ ਕਿਵੇਂ ਗਮਰਾਹ ਕਰ ਰਿਹਾ ਅਸੀਂ ਦੁਬਾਰਾ ਫੇਰ ਗਣਿਆ ਕਿ ਸਾਡਾ ਪੰਜਾਬ ਸਰਕਾਰ ਨਾਲ ਕੋਈ ਨਹੀਂ ਕੋਈ ਸਾਡਾ ਕੋਈ ਪੋਲੀਟੀਕਲ ਮੁੱਦਾ ਨਹੀਂ ਅਸੀਂ ਆਪਣੀ ਜਿਹੜੀ ਮੰਗਾ ਸੀ ਕਿਸਾਨ ਭਾਈ ਜਾਰੇ ਦੇ ਵੀ ਧਿਆਨ ਚ ਲੈਂਦੀ ਆ ਔਰ ਦੇਖੋ ਜੀ ਜਦੋਂ ਹੁਣ ਮੁੱਦਾ ਹੀ ਐਡਾ ਸਵੇਦਨਸੀਲਾ ਤਾਂ ਇਹਨੂੰ ਮੁੱਦੇ ਨੂੰ ਪਾਣੀਆ ਦਾ ਮੁੱਦਾ ਜੀ ਪੰਜਾਬ ਦਾ ਤਾਂ ਇਹਨੂੰ ਹਰੇਕ ਬੰਦਾ ਚੱਕੂਗਾ ਪੋਲੀਟੀਕਲ ਲੈਵਲ ਤੇ ਪਰ ਸਾਡਾ ਕੋਈ ਮਨਸ਼ਾ ਨਹੀਂ ਸਰਕਾਰ ਦਾ ਅਕਸ਼ ਖਰਾਬ ਕਰਨ ਦੀ ਇਹ ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਹੈ ਇਹਦੇ ਪਿੱਛੇ ਮਨਸ਼ਾ ਤਾਂ ਕੋਈ ਹੋਊਗੀ ਨਾ ਆਖਿਰ ਵੀ ਐਡਾ ਵੱਡੀ ਜਿਹੜੀ 200 ਪਟਵਾਰੀ ਜਿਹੜਾ ਸਸਪੈਂਡ ਕਰ ਦੇਣਾ ਤੁਹਾਡੀ ਬਦਲੀ ਕਰ ਦੇਣੀ ਠੀਕ ਹੈ ਇਹਦੇ ਪਿੱਛੇ ਕਾਰਨ ਤਾਂ ਕੋਈ ਹੋਊਗਾ ਨਾ ਇਹਦਾ ਫੇਰ ਬਦਲ ਕੀਤਾ ਜਾ ਰਿਹਾ ਹੈ ਅੰਕੜਾ ਮੇਰੇ ਸਰ ਇਹ ਮਨਸਾ ਜਿਹੜੀ ਕ੍ਰਿਸ਼ਨ ਕੁਮਾਰ ਦੀ ਜੇ ਮੈਂ ਹੁਣ ਪੰਜਾਬੀ ਚ ਗੱਲ ਕਰਾਂ ਜਦੋਂ ਮਤਲਬ ਇਹ ਇਹ ਗੱਲ ਹੈ ਵੀ ਇੱਕ ਐਸਵਾਈਐਲ ਦਾ ਮੁੱਦਾ ਜਿਹੜਾ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਪਾਣੀ ਦਾ ਮੁੱਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਬੜੀ ਜਾਣਕਾਰੀ ਹੈ ਮੇਰੇ ਨਾਲ ਵੱਧ ਜਾਣਕਾਰੀ ਹੈ ਇਹ ਮਤਲਬ ਕ੍ਰਿਸ਼ਨ ਕੁਮਾਰ ਪੰਜਾਬ ਦੇ ਪਾਣੀ ਨੂੰ ਸਰਪਲੱਸ ਦਿਖਾ ਕੇ ਪੰਜਾਬ ਦੇ ਗਵਾਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਜਿਹੜੀ ਇਹਦੀ ਕੋਝੀ ਹਰਕਤ ਕਰ ਰਿਹਾ ਅਸੀਂ ਪੰਜਾਬ ਸਰਕਾਰ ਨੂੰ ਕਹਿੰਨੇ ਕਿ ਇਸ ਦੀਆਂ ਜਿਹੜੀਆਂ ਉਜੀਆਂ ਹਰਕਾਰਾ ਤੁਸੀਂ ਇਹਨੂੰ ਸਮਝੋ ਕਿ ਤੁਹਾਨੂੰ ਕਿਉਂ ਗਮਰਾਹ ਕਰ ਰਿਹਾ ਅਸੀਂ ਪੰਜਾਬ ਸਰਕਾਰ ਨੂੰ ਨਹੀਂ ਕਹਿ ਰਹੇਗੇ ਮਤਲਬ ਪੰਜਾਬ ਸਰਕਾਰ ਦਾ ਅਸੀਂ ਕੋਈ ਅਕਸ਼ ਨਹੀਂ ਖਰਾਬ ਕਰਨਾ ਜਿਵੇਂ ਅਸੀਂ ਪੰਜਾਬ ਸਰਕਾਰ ਤੋਂ ਮੁਲਾਜ਼ਮਾਂ ਅਸੀਂ ਪੰਜਾਬ ਸਰਕਾਰ ਤੋਂ ਤਨਖਾਹ ਲੈ ਸਾਡੇ ਘਰਾਂ ਦੇ ਖਰਚੇ ਚੱਲਦੇ ਆ ਪੰਜਾਬ ਸਰਕਾਰ ਨਾਲ ਪਰ ਕ੍ਰਿਸ਼ਨ ਕੁਮਾਰ ਨੂੰ ਨਹੀਂ ਸਮਝ ਆ ਰਹੀ ਕ੍ਰਿਸ਼ਨ ਕੁਮਾਰ ਪੰਜਾਬ ਸਰਕਾਰ ਨੂੰ ਇੰਨਾ ਗਮਰਾਹ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਇੰਨਾ ਨੁਕਸਾਨ ਕਿਉਂ ਕਰਨਾ ਚਾਹੁੰਦਾ ਅਸਟਾ ਨੂੰ ਹੋਂਦ ਤੱਕ ਜਿਹੜਾ ਜਿਹੇ ਕਿੰਨੇ ਕਾ ਅੰਕੜੇ ਵੀ ਕਿੰਨੇ ਕ ਪ੍ਰਸੰਤ ਹੈ ਜਿਹੜਾ ਪਾਣੀ ਦਾ ਸਰ ਜੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ 20 ਤੋਂ 21% ਫੀਸੀ ਦੀ ਜਿਹੜਾ ਪਰਸੈਂਟ ਦੀ ਗੱਲ ਕਰਕੇ ਤਾਂ ਪੰਜਾਬ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਰੀਗੇਸ਼ਨ ਹੋ ਰਹੀ ਆ 20 ਤੋਂ ਅਸੀਂ ਇਸ ਗੱਲ ਦੇ ਅਸੀਂ ਮੁੱਦਾ ਚੱਕ ਰਹੇ ਆ ਕ੍ਰਿਸ਼ਨ ਕੁਮਾਰ ਨੂੰ ਅਸੀਂ ਇਹ ਸਵਾਲ ਵੀ ਪੁੱਛਣਾ ਚਾਹੁੰਨੇ ਆ ਕਿ 20 ਤੋਂ 21% ਜਿਹੜੀ ਇਰੀਗੇਸ਼ਨ ਹੋ ਰਹੀ ਆ ਚਲੋ ਆਪਾਂ 21 ਤੋਂ 22 23 1-2% ਉਪਰਾਲੇ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਆ ਵੀ 22% 23% ਆਪਾਂ ਦਿਖਾ ਰਹੇ ਹਾਂ ਪਰ ਸਰ 23 21 ਤੋਂ 22% ਨੂੰ ਸਿੱਧਾ 100% ਅਸੀਂ ਆਪਣੇ ਪੰਜਾਬ ਨਾਲ ਕਿਉਂ ਧੋਖਾ ਕਰ ਗਏ ਅਸੀਂ ਪੰਜਾਬ ਦੇ ਪੁੱਤਾਂ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੋਖਾ ਕਰ ਗਏ ਇਸੇ ਕਾਰਨ ਕਰਕੇ ਕ੍ਰਿਸ਼ਨ ਕੁਮਾਰ ਨੇ ਮੈਨੂੰ ਜਿਹੜਾ ਮੁੱਤਲ ਕਰਕੇ ਪਠਾਨਕੋਟ ਲਾਇਆ ਔਰ ਮੈਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਜੀ ਤੁਹਾਡੀ ਜਾਨੀਤੀ ਕੀ ਆ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਦੇਖੋ ਸਰ ਸਾਡੀ ਕਲਮਸ਼ੋਰ ਹੜਤਾਲ ਜਾਰੀ ਆ ਪਿਛਲੇ ਕਾਫੀ ਦਿਨਾਂ ਤੋਂ ਔਰ ਸਾਡੀ ਰਣਨੀਤੀ ਤਾਂ ਇਹ ਹੈ ਕਿ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਮਾਨਯੋਗ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਸਿੰਚਾਈ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਇੱਕ ਸਰਕਾਰੀ ਮਲਾਜਮ ਹਾਂ ਤੇ ਤੁਹਾਡੇ ਅੰਗਾਂ ਤੇ ਤੁਸੀਂ ਸਾਡੀ ਸੁਣਵਾਈ ਕਰੋ ਤੁਸੀਂ ਪਲੀਜ਼ ਜਿਹੜਾ ਇਹ ਕ੍ਰਿਸ਼ਨ ਕੁਮਾਰ ਹੈ ਗਮਰਾਹ ਕਰ ਰਿਹਾ ਤੁਹਾਨੂੰ ਜਾ ਮਤਲਬ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਪਾਣੀਆਂ ਨੂੰ ਇੰਨਾ ਕਿਉਂ ਮਤਲਬ ਕਰਾਉਣਾ ਚਾਹੁੰਦਾ ਉਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਜਿਹੜੀ ਕ੍ਰਿਸ਼ਨ ਕੁਮਾਰ ਨੇ ਇਹ ਸਾਡੀ ਜਿਹੜੀ ਲੜਾਈ ਨਹਿਰੀ ਪਟਵਾਰ ਯੂਨੀਅਨ ਵਰਸਸ ਪੰਜਾਬ ਸਰਕਾਰ ਬਣਾਦੀ ਪਰ ਸਾਡੀ ਜਿਹੜੀ ਲੜਾਈ ਆ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਆ ਨਹਿਰੀ ਪਟਵਾਰ ਯੂਨੀਅਨ ਵਰਸਸ ਪ੍ਰਿੰਸੀਪਲ ਸੈਕਟਰੀ ਵਾਟਰ ਰਿਸੋਰਸ ਕ੍ਰਿਸ਼ਨ ਕੁਮਾਰ ਨਾਲ ਸਾਡਾ ਸਰਕਾਰ ਨਾਲ ਕੋਈ ਮਤਲਬ ਨਹੀਂ ਅਸੀਂ ਸਰਕਾਰ ਦੇ ਮੁਲਾਜ਼ਮਾਂ ਅਸੀਂ ਸਰਕਾਰ ਦਾ ਅਕਸ ਖਰਾਬ ਨਹੀਂ ਕਰਨਾ ਚਾਹੁੰਦੇ ਪਰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਸਰਕਾਰ ਨੂੰ ਇਸ ਵਿੱਚ ਵਿਚਾਰ ਕਰਨੀ ਚਾਹੀਦੀ ਆ ਕਿ ਤੁਸੀਂ ਕ੍ਰਿਸ਼ਨ ਕੁਮਾਰ ਦੀਆਂ ਚਾਲਾਂ ਤੋਂ ਥੋੜਾ ਬਚੋ ਔਰ ਇਹਦੀ ਜਾਂਚ ਕਰਾ ਕੇ ਕ੍ਰਿਸ਼ਨ ਕੁਮਾਰ ਦੀ ਜਿਹੜੀ ਮਨਸ਼ਾ ਨੂੰ ਪੂਰੀ ਨਾ ਹੁੰਦੀ ਹੋ। ਜੇ ਸਰਪਲਸ ਕਹਿਣਾ ਚਾਹੁੰਦੇ ਆ ਵੀ ਸਰਪਲਸ ਹੈ ਤੇ ਫਿਰ ਬੋਰ ਆ ਜਿਹੜੇ ਟੂਬਵੈਲ ਇਹ ਲਗਾਤਾਰ 24 ਘੰਟੇ ਵਾਂਗੂ ਕਿਉਂ ਚੱਲ ਰਹੇ ਆ? ਸਰ ਇਹ ਤਾਂ ਸਰਕਾਰ ਨੂੰ ਹੁਣ ਚਾਹੀਦਾ ਮਤਲਬ ਇਹ ਹੀ ਤਾਂ ਜਾਂਚ ਦੀ ਆਪਾਂ ਮੰਗ। ਹਾਂ, ਇਹ ਹੀ ਜਾਂਚ ਦੀ ਤਾਂ ਆਪਾਂ ਗੱਲ ਕਰ ਰਹੇ ਆ ਨਾ ਜੀ। ਜੇਕਰ ਨਹਿਰੀ ਪਾਣੀ ਦੀ ਆਪਾਂ ਕਹਿੰਦੇ ਵੀ ਵੱਧ ਤੋਂ ਵੱਧ ਨਹਿਰੀ ਪਾਣੀ ਵਰਤਿਆ ਜਾਵੇ। ਨਹਿਰੀ ਦੇ ਰਜਵਾਹੇ ਵਧੀਆ ਹੋਣ ਖਾਲਾਂ ਦਾ ਸਿਸਟਮ ਵਧੀਆ ਹੋਵੇ ਟੇਲਾਂ ਦਾ ਸਿਸਟਮ ਵਧੀਆ ਹੋਵੇ ਸਿਸਟਮ ਸਾਰਾ ਉਵੇਂ ਹੀ ਆ ਜੀ ਤੇ ਭਾਂਡਾ ਉਹੀ ਆ ਤੇ ਜੇ ਕਹਗੇ ਆਪਾਂ 2 ਜਣਾਂ ਦੇ ਭਾਂਡਿਆਂ ਨਾਲ ਆਪਾਂ 20 ਜਣਾਂ ਨੂੰ ਪਾਣੀ ਪਿਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ ਜੇ ਮੈਂ ਗੱਲ ਕਰਾਂ ਸਾਡੇ ਟੈਕਨੀਕਲ ਪੁਆਇੰਟ ਤੇ 3.05 ਜਿਹੜਾ ਫੈਕਟਰ ਹੈਗਾ ਰਜਵਾਹਿਆਂ ਦਾ ਨਹਿਰਾਂ ਦਾ ਜਿਹੜਾ ਆਪਣਾ ਮੋਗੇ ਦਾ ਸਾਈਜ਼ ਆ ਤੇ ਪਹਿਲਾਂ ਅੰਗਰੇਜ਼ਾਂ ਸਮੇਂ ਦਾ ਇਹ ਫੈਕਟਰ ਆ ਜੀ ਹੁਣ ਘੱਟੋ ਘਾਟ ਇਸ ਤੋਂ ਬਾਅਦ 6 ਗੁਣਾ ਜਿਹੜਾ ਫੈਕਟਰ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਚੱਪੇ-ਚੱਪੇ ਤੇ ਪਾਣੀ ਪਹੁੰਚ ਸਕੇ ਕਿਉਂਕਿ ਪੰਜਾਬ ਦੇ ਰਜਵਾਂਹਾਂ ਦੀ ਕੱਸੀਆਂ ਦੀ ਖਾਲਾਂ ਦੀ ਜਿਹੜੀ ਹਾਲਤ ਬਹੁਤ ਖਾਸ ਦਾਜੋਗ ਆ ਉਹਨਾਂ ਨੂੰ ਗਰਾਊਂਡ ਤੇ ਮੈਂ ਤਾਂ ਕ੍ਰਿਸ਼ਨ ਕੁਮਾਰ ਨੂੰ ਤਾਂ ਕੋਈ ਬੇਨਤੀ ਕਰਨੀ ਨਹੀਂ ਚਾਹੁੰਦਾ ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪ ਗਰਾਊਂਡ ਲੈਵਲ ਦੀ ਰਿਪੋਰਟ ਲਓ ਜੀ ਤੁਸੀਂ ਬਹੁਤ ਗਰਾਊਂਡ ਲੈਵਲ ਦੇ ਲੀਡਰ ਆ ਤੁਹਾਨੂੰ ਪੰਜਾਬ ਨੇ ਮਾਣ ਦਿੱਤਾ ਤੁਹਾਨੂੰ ਪੰਜਾਬ ਨੇ ਪੰਜਾਬ ਦੇ ਮੁਲਾਜ਼ਮਾ ਨੇ ਪੰਜਾਬ ਦੇ ਕਿਸਾਨਾਂ ਨੇ ਤੁਹਾਨੂੰ 92 ਸੀਟਾਂ ਦਿੱਤੀਆਂ ਤੁਸੀਂ ਹੋਰ ਤੁਸੀਂ ਕੀ ਦੱਸੋ 2024 ਦੀ ਇਲੈਕਸ਼ਨ ਹੈਗਾ ਕਿਉਂਕਿ ਪรรค ਦਾ ਮੁੱਦਾ ਹੈ ਕੋਈ ਦਿਹਾੜਿਆਂ ਦਾ ਚਲਦਾ ਆ ਰਿਹਾ ਜਿਹੜਾ ਪਾਣੀ ਦਾ ਮੁੱਦਾ ਹੈ ਜਿਸ ਤਹ ਨਾਲ ਤੁਸੀਂ ਇਹਨੂੰ ਪੇਸ਼ ਕਰ ਰਹੇ ਹੋ ਇੱਕ ਪਾਸੇ ਸਰਕਾਰ ਤੋਂ ਉਹਨੂੰ ਬਚਾ ਕਰ ਰਹੇ ਹੋ ਇੱਕ ਪਾਸੇ ਤੁਸੀਂ ਸੈਕਟਰ ਨੂੰ ਰੋਸ ਲਾ ਰਹੇ ਹੋ ਤੁਹਾਡਾ ਸਟੈਂਡ ਕੀ ਹੈ ਤੁਹਾਡੀ ਆ ਰਣਨੀਤੀ ਕੀ ਹੈ ਸਰ ਸਾਡਾ ਸਟੈਂਡ ਬਿਲਕੁਲ ਸਪਸ਼ਟਾ ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਨੇ ਕੁਝ ਕੋਈ ਉਪਰਾਲੇ ਨਹੀਂ ਕੀਤੇ ਜਾਂ ਸਰਕਾਰ ਭਗਵਾਨ ਦਮਨ ਸਾਹਿਬ ਨੇ ਇਸ 1400 ਕਰੋੜ ਰੁਪਏ ਲਾਤਾ ਬਿਲਕੁਲ ਲਾਤਾ ਜਿਵੇਂ ਅਸੀਂ ਕਹਿੰਨੇ ਲਾਇਆ ਪਰ ਸਰ ਜਿਹੜੇ ਹੁਣ ਅਫਸਰ ਆਈਐਸ ਅਫਸਰਾ ਕ੍ਰਿਸ਼ਨ ਕੁਮਾਰ ਉਹ ਮਤਲਬ ਖੋ ਸਕਦਾ ਸਰਕਾਰ ਨੂੰ ਗੁਮਨਾਹ ਕਰ ਗੁਮਨਾਹ ਕਰ ਰਿਹਾ ਜੋ ਗਰਾਉਂਡ ਨੀਚੇ ਦੇ ਜੋ ਨੀਚੇ ਦੇ ਹਾਲਾਤ ਆ ਗਰਾਉਂਡ ਦੇ ਉਹ ਕੁਝ ਹੋਰ ਆ ਪੇਸ਼ ਕੁਝ ਹੋਰ ਕੀਤਾ ਜਾ ਰਿਹਾ ਸਾਡਾ ਸਟੈਂਡ ਬਿਲਕੁਲ ਸਪਸ਼ਟ ਆ ਜੀ ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬਿਲਕੁਲ ਖੜੇ ਆ ਮੈਂ ਫੋਟੋ ਦਿਖਾ ਰਿਹਾ ਤੁਹਾਨੂੰ ਜੀ ਆ ਜਿਹੜੇ ਮਤਲਬ ਖਾਲ ਆ ਜਏ ਬਿਲਕੁਲ ਫੇਰਕਾ ਮਾਇਨਰਾ ਫੇਰਕਾ ਮਾਇਨਰਾ ਜੀ ਅੰਮਰਸਰ ਦੇ ਬਿਲਕੁਲ ਖਸਤਾ ਹਾਲਤਾ ਜੀ ਅਲੀਵਾਲ ਫੇਰਕਾ ਮਾਇਨਰਾ ਇਸ ਕਰਮ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਸਰਕਾਰ ਨਾਲ ਸਾਡਾ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ